ਸਤਿ ਸ਼੍ਰੀ ਅਕਾਲ ਜੀ, ਮੈਂ ਹਰਜਿੰਦਰ ਸਿੰਘ, ਸੁਮਿਟੋਮੋ ਕੈਮੀਕਲ ਇੰਡੀਆ ਲਿਮਟਿਡ ਤੋਂ। ਆਓ ਇੱਕ ਕਿਸਾਨ ਵੀਰ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਖੇਤ ਵਿੱਚ ਡੇਰੇਕੋ ਵਰਤਿਆ ਸੀ। ਆਓ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਉਹਨਾਂ ਨੂੰ ਇਸ ਪ੍ਰੋਡਕਟ ਦੇ ਕੀ ਰਿਸਪੌਂਸ ਮਿਲਿਆ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ। ਗੁਰਮੇਲ ਸਿੰਘ ਚੀਮਾ ਜੀ।
ਜੀ, ਮੋਬਾਈਲ ਨੰਬਰ ਤੁਹਾਡਾ ਸਰ? ਜੀ, ਇਹ ਕਿਹੜੇ ਪਿੰਡ ਖੜੇ ਆ ਜੀ ਆਪਾਂ?
9815781329। ਸਾਰੰਗਵਾਲ ਜੀ, ਸਾਰੰਗਵਾਲ, ਸ਼ਾਹਕੋਟ ਏਰੀਆ।
ਸਾਰਗਵਾਲ, ਸ਼ਾਹਕੋਟ ਏਰੀਆ। ਸਰ, ਤੁਸੀਂ ਇਹ ਪ੍ਰੋਡਕਟ ਵਰਤਿਆ ਸੀ ਸਾਡਾ ਡੇਰੇਕੋ, ਔਰ ਤੁਹਾਨੂੰ ਇਹਦਾ ਕੀ ਰਿਸਪੌਂਸ ਮਿਲਿਆ ਔਰ ਇਹ ਕਦੋਂ ਵਰਤਿਆ ਸੀ ਤੁਸੀਂ ਇਹ?
ਦੇਖੋ ਜੀ, ਮੈਂ ਇਹਦਾ ਜਿਹੜਾ ਰਿਜ਼ਲਟ ਦੇਖਿਆ ਵਾ, ਅੱਜ ਇਸ ਟਾਈਮ ਤੇ ਬਲਾਈਟ ਦਾ ਬਹੁਤ ਜ਼ੋਰ ਹੈ, ਪਰ ਆਪਣੇ ਖੇਤ ਬਿਲਕੁਲ ਹਰੇ ਭਰੇ ਤੁਸੀਂ ਦੇਖ ਸਕਦੇ ਆ, ਉੱਪਰ ਤੋਂ ਲੈ ਕੇ ਥੱਲੇ ਤੱਕ ਬਿਲਕੁਲ ਤੁਹਾਨੂੰ ਹਰਿਆਲੀ ਦਿਖੂਗੀ।
ਜੀ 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 ਜੀ
ਹਾਂਜੀ, ਵੱਟਾਂ ਦੇ ਵਿੱਚ।
ਜੀ ਜੀ ਮੈਂ ਥੋੜਾ ਇੱਧਰ ਦਿਖਾਉਣਾ ਚਾਹੂੰਗਾ, ਇਹਨਾਂ ਦੇ ਖੇਤ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਅਟੈਕ ਨਹੀਂ ਬਲਾਈਟ ਦਾ।
ਹਾਂਜੀ, ਆਹ ਦੇਖੋ,
ਔਰ ਇਹ ਪ੍ਰੋਡਕਟ ਕਿੰਨੇ ਦਿਨ ਪਹਿਲਾਂ ਕਰਿਆ ਤੁਸੀਂ ਅੱਜ ਤੋਂ?
ਇਹ ਜੀ 10 ਤੋਂ 12 ਦਿਨ ਪਹਿਲਾਂ ਕੀਤਾ ਮੈਂ ਇਹ। ਹਾਂਜੀ,
ਠੀਕ ਹੈ ਜੀ, ਤੁਸੀਂ ਇਸ ਪ੍ਰੋਡਕਟ ਦੇ ਰਿਜ਼ਲਟ ਤੋਂ ਸੈਟੀਸਫਾਈ ਹੋ?
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ।
ਇੱਕ ਕਿਸਾਨ ਵੀਰਾਂ ਨੂੰ ਕੀ ਸਲਾਹ ਦਵੋਗੇ ਇਸ ਪ੍ਰੋਡਕਟ ਬਾਰੇ ਜੀ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਇਹ ਪ੍ਰੋਡਕਟ ਵਰਤ ਕੇ ਤੁਸੀਂ ਦੇਖੋ, ਜੇ ਸਾਰੇ ਨਹੀਂ, ਜਿੰਨੇ ਵੀ ਤੁਸੀਂ ਖੇਤੀ ਕਰਦੇ ਆ ਆਲੂ ਦੀ, ਘੱਟੋ ਘੱਟ ਅੱਧੇ ਤੇ ਜ਼ਰੂਰ ਵਰਤ ਕੇ ਦੇਖੋ, ਤੁਹਾਨੂੰ ਰਿਜ਼ਲਟ ਆਪ ਪਤਾ ਲੱਗੇਗਾ।
ਜੀ ਜੀ, ਅਗਰ ਆਪਾਂ ਗੱਲ ਕਰੀਏ ਆਪਣੇ ਖੇਤ ਦੇ ਨਾਲ ਵੀ ਖੇਤ ਹੈ ਜਿੱਥੇ ਨਹੀਂ ਕਰਿਆ ਸੀ, ਤੁਹਾਨੂੰ ਉਹਦੇ ਵਿੱਚ ਬਲਾਈਟ ਦਾ ਔਰ ਕੀ ਹੋਰ ਕੰਪੇਅਰ ਤੁਹਾਨੂੰ ਕੀ ਫਰਕ ਦਿਖ ਰਿਹਾ?
ਹਾਂਜੀ, ਫਰਕ ਦੇਖੋ ਜੀ, ਤੁਹਾਨੂੰ ਆਪੇ ਦਿਖ ਜਾਣਾ, ਹਰਿਆਲੀ ਦਾ ਹੀ ਦਿਖ ਜਾਣਾ। ਉਹ ਪੀਲੇਪਨ ਚ ਆ ਆਲੂ, ਇਹ ਹਰਿਆਲੀ ਤੁਹਾਨੂੰ ਵੇਲਾਂ ਦੇ ਵਿੱਚ ਸਾਫ਼ ਹੀ ਪੂਰੀ ਦਿਖ ਆਊਗੀ ਤੁਹਾਨੂੰ।
ਜੀ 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 ਜੀ, ਠੀਕ ਹੈ ਜੀ। ਚਲੋ, ਉਮੀਦ ਕਰਦੇ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਅੱਗੇ ਜੁੜੇ ਰਹੋ, ਤੁਹਾਨੂੰ ਅਸੀਂ ਹੋਰ ਵੀ ਵਧੀਆ ਤੋਂ ਵਧੀਆ ਟੈਕਨੋਲੋਜੀ ਨਾਲ ਜਾਣੂ ਕਰਵਾਈਏ।
ਹਾਂਜੀ,
ਮਿਹਰਬਾਨੀ, ਧੰਨਵਾਦ।
ਧੰਨਵਾਦ, thank you.